ਸਾਨੂੰ ਭਵਜਲ ਪਾਰ ਕਰਾ ਦੇ ਤੇ ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਭਵਜਲ ਪਾਰ ਕਰਾ ਦੇ ਤੇ ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਭਵਜਲ ਪਾਰ ਕਰਾ ਦੇ, ਤੇਰਾ ਕਿਹੜਾ ਮੁੱਲ ਲੱਗਦਾ।
ਤੇਰਾ ਕਿਹੜਾ ਮੁੱਲ ਲੱਗਦਾ ਜੀ, ਤੇਰਾ ਕਿਹੜਾ ਮੁੱਲ ਲੱਗਦਾ।
ਜੀ ਤੇਰਾ ਕਿਹੜਾ ਮੁੱਲ ਲੱਗਦਾ, ਜੀ ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ ਜੀ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ
ਭਵਜਲ ਪਾਰ ਕਰਾ ਦੇ ਜੀ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਭਵਜਲ ਪਾਰ ਕਰਾ ਦੇ ਜੀ, ਤੇਰਾ ਕਿਹੜਾ ਮੁੱਲ ਲੱਗਦਾ।
ਇੱਕ ਮਾਤਾ ਭਾਗੋ ਜਿੰਨੇ ਸਿੰਘਾਂ ਨੂੰ ਵੰਗਾਰਿਆ, ਇੱਕ ਮਾਤਾ ਭਾਗੋ ਜਿੰਨੇ ਸਿੰਘਾਂ ਨੂੰ ਵੰਗਾਰਿਆ।
ਇੱਕ ਮਾਤਾ ਭਾਗੋ ਜਿੰਨੇ ਸਿੰਘਾਂ ਨੂੰ ਵੰਗਾਰਿਆ, ਇੱਕ ਮਾਤਾ ਭਾਗੋ ਜਿੰਨੇ ਸਿੰਘਾਂ ਨੂੰ ਵੰਗਾਰਿਆ।
ਪਾਈ ਸੀ ਪ੍ਰੀਤ ਤੇਰੇ ਨਾਲ ਪਿਆਰਿਆ, ਪਾਈ ਸੀ ਪ੍ਰੀਤ ਤੇਰੇ ਨਾਲ ਪਿਆਰਿਆ।
ਪਾਈ ਸੀ ਪ੍ਰੀਤ ਤੇਰੇ ਨਾਲ ਪਿਆਰਿਆ, ਪਾਈ ਸੀ ਪ੍ਰੀਤ ਤੇਰੇ ਨਾਲ ਪਿਆਰਿਆ।
ਸਾਨੂੰ ਆਪਣੇ ਚਰਨਾਂ ਦੇ ਨਾਲ ਲਾ ਲੈ ਤੇ ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਭਵਜਲ
ਪਾਰ ਕਰਾ ਦੇ ਕਿਹੜਾ ਮੁੱਲ ਲੱਗਦਾ।
ਤੇ ਤੇਰਾ
ਸਾਨੂੰ ਭਵਜਲ ਪਾਰ ਕਰਾ ਦੇ, ਤੇਰਾ ਕਿਹੜਾ ਮੁੱਲ ਲੱਗਦਾ।
ਮੀਰਾ ਬਾਈ ਜਿੰਨਾ ਪਿਆਰੇ ਨਾ ਪਾ ਲਿਆ, ਪਿਆਰੇ ਨਾ ਪਾ ਲਿਆ।
ਮੀਰਾ ਬਾਈ ਜਿੰਨਾ ਪਿਆਰੇ ਨਾ ਪਾ ਲਿਆ, ਪਿਆਰੇ ਨਾ ਪਾ ਲਿਆ।
ਮੀਰਾ ਬਾਈ ਜਿੰਨੇ ਪਿਆਰੇ ਨਾ ਪਾ ਲਿਆ, ਪਿਆਰੇ ਨਾ ਪਾ ਲਿਆ।
ਮੀਰਾ ਬਾਈ ਜਿੰਨਾ ਪਿਆਰੇ ਨਾ ਪਾ ਲਿਆ, ਪਿਆਰੇ ਨਾ ਪਾ ਲਿਆ।
ਪਾ ਕੇ ਪ੍ਰੇਮ ਉਹਨੇ ਜ਼ਹਿਰ ਅੰਮ੍ਰਿਤ ਬਣਾ ਲਿਆ, ਅੰਮ੍ਰਿਤ ਬਣਾ ਲਿਆ।
ਪਾ ਕੇ ਪ੍ਰੇਮ ਜ਼ਹਿਰ ਅੰਮ੍ਰਿਤ ਬਣਾ ਲਿਆ, ਅੰਮ੍ਰਿਤ ਬਣਾ ਲਿਆ।
ਕਿਤੇ ਸਾਡੀ ਵੀ ਪ੍ਰੀਤ ਐਸੀ ਪਾ ਲੈ ਤੇ ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ
ਭਵਜਲ ਪਾਰ ਕਰਾ ਦੇ ਤੇ ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ,
ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ,
ਤੇਰਾ ਕਿਹੜਾ ਮੁੱਲ ਲੱਗਦਾ।
ਭਗਤ ਧੰਨਾ ਰੱਬ ਪੱਥਰਾਂ ਚੋਂ ਪਾ ਗਿਆ, ਪੱਥਰਾਂ ਚੋਂ ਪਾ ਗਿਆ।
ਭਗਤ ਧੰਨਾ ਰੱਬ ਪੱਥਰਾਂ ਚੋਂ ਪਾ ਗਿਆ, ਪੱਥਰਾਂ ਚੋਂ ਪਾ ਗਿਆ।
ਭਗਤ ਧਰੂ ਡੇਰਾ ਸੱਚਖੰਡ ਲਾ ਗਿਆ, ਸੱਚਖੰਡ ਲਾ ਗਿਆ।
ਭਗਤ ਧਰੂ
ਡੇਰਾ ਸੱਚਖੰਡ ਲਾ ਗਿਆ, ਸੱਚਖੰਡ ਲਾ ਗਿਆ।
ਕਿਤੇ ਸਾਡੀ ਵੀ ਪ੍ਰੀਤ ਬਣਾ ਲੈ ਤੇ ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਭਵਜਲ ਪਾਰ ਕਰਾ ਦੇ ਤੇ ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ,
ਤੇਰਾ ਕਿਹੜਾ ਮੁੱਲ ਲੱਗਦਾ।
ਤੇਰਾ ਕਿਹੜਾ ਮੁੱਲ ਲੱਗਦਾ ਜੀ, ਤੇਰਾ ਕਿਹੜਾ ਮੁੱਲ ਲੱਗਦਾ।
ਜੀ ਤੇਰਾ ਕਿਹੜਾ ਮੁੱਲ ਲੱਗਦਾ, ਜੀ ਤੇਰਾ ਕਿਹੜਾ ਮੁੱਲ ਲੱਗਦਾ।
ਤੇਰਾ ਕਿਹੜਾ ਮੁੱਲ ਲੱਗਦਾ ਜੀ, ਤੇਰਾ ਕਿਹੜਾ ਮੁੱਲ ਲੱਗਦਾ।
ਜੀ ਤੇਰਾ ਕਿਹੜਾ ਮੁੱਲ ਲੱਗਦਾ, ਮੁੱਲ ਲੱਗਦਾ।
ਜੀ ਤੇਰਾ ਕਿਹੜਾ
ਸਾਨੂੰ ਭਵਜਲ ਪਾਰ ਕਰਾ ਦੇ ਜੀ, ਤੇਰਾ ਕਿਹੜਾ ਮੁੱਲ ਲੱਗਦਾ।
ਸਾਨੂੰ ਭਵਜਲ ਪਾਰ ਕਰਾ ਦੇ,
ਤੇਰਾ ਕਿਹੜਾ ਮੁੱਲ।